ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਬਰਾੜ ਬਠਿੰਡੇ ਵਾਲੇ ਚੈਨਲ ਤੇ ਸਵਾਗਤ ਹੈ। ਤੇ ਅੱਜ ਨਾ ਇੱਕ ਆਪਾਂ ਉਹ ਜੱਟ ਜ਼ਿਮੀਂਦਾਰ ਨੂੰ ਮਿਲਾਵਾਂਗੇ ਜਿਹੜੇ ਨੇ ਇੱਕ ਦੋ ਬੱਕਰੀਆਂ ਤੋਂ ਹਨਾ ਕਾਫੀ ਮਾਲ ਬਣਾ ਲਿਆ, ਤੇ ਬੱਕਰੀਆਂ ਤੁਹਾਨੂੰ ਇਹਦੇ ਵਿੱਚੋਂ ਸੇਲ ਵਾਸਤੇ ਮਿਲ ਜਾਣਗੀਆਂ। ਤੇ ਸਾਰਾ ਆਪਾਂ ਪੁੱਛਾਂਗੇ ਬਾਈ ਨੂੰ ਹਨਾ ਬਈ ਕਿਵੇਂ ਕੰਮ ਸ਼ੁਰੂ ਕੀਤਾ ਸੀ, ਤੇ ਛੋਟਾ ਜਿਹਾ ਸੈਟਅਪ, ਕੋਈ ਵੱਡੇ ਸ਼ੈੱਡ ਬਣਾਉਂਦੇ ਨਹੀਂ, ਤੇ ਬੱਕਰੀਆਂ ਬਹੁਤ ਘੈਂਟ ਆ ਬਾਈ ਦੀਆਂ। ਤੇ ਆਹ ਦੇਖ ਲਓ, ਥੋੜਾ ਜਿਹਾ ਬਣਾਇਆ ਛੱਪਰ ਜਿਹਾ, ਤੇ ਇਧਰ ਆ ਵਾੜੀ ਬਣਾਈ ਹੋਈ ਆ, ਇੱਧਰ ਦੂਜੇ। ਬਾਈ ਆਪਾਂ ਦੇਖਿਆ ਨਾਲ ਤੁਸੀਂ ਖੇਤੀ ਕਰਦੇ ਹੋ ਬੱਕਰੀਆਂ ਦੇ ਬਾਈ?
ਹਾਂਜੀ ਬਾਈ, ਖੇਤੀ ਕਰਦੇ ਆ।
ਕਿੰਨੇ ਬਈ ਵਾਹਣ ਦੀ ਹੈਗੀ ਖੇਤੀ?
ਬਾਈ ਆਪਣੇ ਕੋਲੇ ਘਰ ਦਾ 30 ਕਿੱਲੇ ਵਾਹਣ ਆ, ਤੇ ਊਂ ਆਪਾਂ 44 ਕਿੱਲਿਆਂ ਦੀ ਖੇਤੀ ਕਰਦੇ ਆ, ਕੋਈ ਠੇਕੇ ਤੇ ਆ ਵਾਹਣ ਆਪਣੇ ਕੋਲੇ।
ਹਾਂਜੀ, ਠੀਕ। ਖੇਤੀ ਦੇ ਨਾਲ ਬਾਈ ਫਿਰ ਇਹਨਾਂ ਦੇ ਕਿਵੇਂ ਟਾਈਮ ਕੱਢ ਲੈਂਦੇ ਹੋ ਤੁਸੀਂ?
ਬਸ ਬਾਈ ਤਾਂ ਸੁਬਾਹ ਅੱਧਾ ਘੰਟਾ ਲਾਈਦਾ ਤੇ ਸ਼ਾਮ ਨੂੰ ਅੱਧਾ ਘੰਟਾ, ਕੋਈ ਬਾਹਲੀ ਵੱਡੀ ਮਿਹਨਤ ਨਹੀਂ ਇਹਨਾਂ ਦੀ।
ਠੀਕ ਠੀਕ।
ਬਸ।
ਇਹ ਬਾਈ ਕਿੱਥੋਂ ਸ਼ੌਂਕ ਪਿਆ ਸੀਗਾ ਆਪਾਂ ਨੂੰ, ਕਿੱਥੋਂ ਤੁਹਾਨੂੰ ਲੱਗਿਆ ਬਈ ਆਪਾਂ ਬੱਕਰੀਆਂ ਹੀ ਰੱਖ ਲਈਏ?
ਬਾਈ ਜੀ ਮੈਂ ਨਾ ਮਸ਼ੀਨਾਂ ਦਾ ਕੰਮ ਕਰਦਾ, ਜੀਸੀ ਮਸ਼ੀਨਾਂ ਆਪਣੇ ਕੋਲ, ਠੇਕੇਦਾਰ ਦਾ ਕੰਮ ਸੀ।
ਹਾਂਜੀ
ਅਸੀਂ ਪਟਿਆਲੇ ਕਨੇ ਕੰਮ ਕਰੇ, ਉੱਥੇ ਕਿਸੇ ਦੇ ਫਾਰਮ ਤੇ ਰਹਿੰਦੇ ਸੀ ਯਾਰ ਮਿੱਤਰ ਦੇ, ਉਹਨਾਂ ਨੇ ਸਾਨੂੰ ਬਸ ਗਿਫਟ ਹੀ ਦਿੱਤੀਆਂ ਤਿੰਨ ਪੱਠਾਂ ਹੀ ਛੋਟੀਆਂ ਆ।
ਹਾਂਜੀ। ਕਿਹੜੇ ਸਾਲ ਦੀ ਗੱਲ ਹੈ ਜੀ ਇਹ?
ਇਹ 2017 ਦੀ।
6-7 ਸਾਲ ਹੋ ਗਏ ਨਾ ਗੱਲ।
ਹਾਂ, 2017 'ਚ ਤਿੰਨ ਪੱਠਾਂ ਲਿਆਏ ਮੈਂ।
ਹਾਂਜੀ,
ਪੱਠਾਂ ਲਿਆ ਕੇ ਤੇ ਬਸ ਉਦੋਂ ਬਾਅਦ ਆਪਣੇ ਘਰੇ ਹੀ ਇੱਥੇ ਰੱਖਣ ਲੱਗ ਗਏ। ਮਾਲ ਵਾਲੇ ਬੰਦੇ ਤੋਂ ਇੱਥੋਂ ਨਾਲ ਛੱਡ ਕੇ ਨਵੇਂ ਦੁੱਧ ਕਰਾ ਲਏ। ਉਦੋਂ ਬਾਅਦ ਦੇ ਵਿੱਚ ਅਸੀਂ ਬੱਕਰਾ ਆਪਦਾ ਇੱਥੋਂ ਪਿੰਡ ਚੋਂ ਲੈ ਲਿਆ ਜੀ।
ਆਹ ਲੈ ਲਿਆ। ਠੀਕ
ਬਾਈ ਇਹਨੂੰ ਪਾਲਿਆ, ਇਹ ਵੀ ਜਮਾ ਛੋਟਾ ਜਿਹਾ ਸੀਗਾ।
ਠੀਕ
ਉਦੋਂ ਬਾਅਦ ਤਾਂ ਫਿਰ ਕੋਈ ਮਿਹਨਤ ਹੀ ਨਹੀਂ ਹੋਈ ਸਾਡੀ।
ਠੀਕ ਹੈ।
ਬਸ ਫਿਰ ਗਾਂਹ ਦੀ ਗਾਂਹ ਲਾਈਨ ਬਾਰ ਹੀ ਚੱਲੀ ਗਈ ਹੈ, ਲਾਈਨ ਬਾਰ ਹੀ ਚੱਲੀ ਗਈ ਹੈ।
ਚਲੋ ਬਾਈ, ਤੁਸੀਂ ਸਰਦੇ ਵਰਦੇ ਵੀ ਹੈਗੇ ਨਾ, ਜ਼ਮੀਨ ਹੈਗੀ ਆ, ਨਾਲ ਦੂਜੇ ਵੀ ਪਸ਼ੂ ਰੱਖੀ ਬੈਠੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਬਸ ਤੁਸੀਂ ਮੰਨ ਲਓ ਸ਼ੌਂਕ ਵਾਸਤੇ ਹੀ ਰੱਖੀਆਂ ਸੀ, ਤੇ ਕੋਈ ਇਹ ਚੋਂ ਆਮਦਨ ਲਈ ਅੱਜ ਤੱਕ ਬਈ ਤੁਸੀਂ?
ਹਾਂ ਜੀ, ਸ਼ੌਂਕ। ਬਾਈ ਜੀ ਅਸੀਂ ਇਹਦੇ ਚੋਂ 3.5 ਤੋਂ 3.75 ਲੱਖ ਰੁਪਏ ਦੇ ਇਹ ਤੋਂ ਪਹਿਲਾਂ ਅਸੀਂ ਮਾਲ ਵੇਚਤਾ ਇਹਦੇ ਚੋਂ, ਤੇ ਦੂਜਾ ਸਾਡੇ ਕੋਲੇ ਖੜਾ, ਕੋਈ ਅਸੀਂ ਕਿਤੇ ਮੰਡੀ ਤੇ ਨਹੀਂ ਜਾ ਕੇ ਵੇਚਿਆ, ਘਰੋਂ ਹੀ ਆਉਂਦੇ ਆ ਭੈਣ ਭਾਈ, ਘਰੋਂ ਹੀ ਲੈ ਜਾਂਦੇ ਹੈਗੇ।
ਠੀਕ ਹੈ ਠੀਕ ਹੈ। ਮੇਮ ਨਹੀਂ ਲੈ ਜਾਂਦੇ।
ਹਾਂ, ਮੇਮਣੇ ਹੀ ਲੈ ਜਾਂਦੇ ਹੈਗੇ।
ਤੇ ਨਾਲੇ ਆ ਜਿਹੜੀਆਂ 10-15 ਨਾਗ ਵੀ ਬਣ ਗਏ ਉਹ ਤਿੰਨਾਂ ਤੋਂ।
ਹਾਂ ਜੀ, ਇਹ ਸਾਰੇ ਨਾਗ ਉਹਨਾਂ ਤੋਂ ਹੀ ਹੈ।
ਠੀਕ ਹੈ, ਬੱਚੇ ਵਧੀਆ ਹੁੰਦੇ ਆ ਨਾ ਬੱਕਰੇ ਦੇ।
ਹਾਂ ਹਾਂ, ਇਸੇ ਬੱਕਰੇ ਦੇ ਆ ਜੀ।
ਠੀਕ ਹੈ। ਤੇ ਰਿਸ਼ਤੇਦਾਰਾਂ ਨੇ ਬਈ ਠੱਠ ਕਰਿਆ?
ਬਾਈ ਬਹੁਤ ਲੈ ਕੇ ਗਏ ਆ, ਹਰੇਕ ਰਿਸ਼ਤੇਦਾਰ ਲੱਗਿਆ, ਕੋਈ ਪੱਠ ਲੈ ਗਿਆ, ਕੋਈ ਬੱਕਰਾ ਲੈ ਗਿਆ ਧੱਕੇ ਨਾਲ ਚੱਕ ਕੇ।
ਠੀਕ ਹੈ ਠੀਕ ਹੈ
ਸਾਰੇ ਰਿਸ਼ਤੇਦਾਰ ਜਿੰਨੇ ਹੈਗੇ ਸਾਰਿਆਂ ਨੇ ਇੱਕ ਇੱਕ ਲੈ ਕੇ ਗਏ ਆ ਨਾਗ ਸਾਡੇ ਕੋਲੋਂ।
ਠੀਕ ਹੈ। ਪੈਸੇ ਦਿੱਤੇ ਕਿ ਨਹੀਂ?
ਨਹੀਂ ਦਿੱਤੇ, ਕੋਈ ਪੈਸੇ ਨਹੀਂ ਕਿਸੇ ਨੇ ਦਿੱਤੇ।
ਠੀਕ ਹੈ। ਉਹ ਵੀ ਤੇ ਨਾਲ ਫੇਰ ਵੀ 4 ਲੱਖ ਰੁਪਈਆ ਕਮਾ ਲਿਆ।
ਹਾਂ, ਸਾਰੇ ਰਿਸ਼ਤੇਦਾਰਾਂ ਨੂੰ ਫ੍ਰੀ ਦਿੱਤੇ ਆ ਆਪਾਂ ਇਹ।
ਠੀਕ ਹੈ ਠੀਕ ਹੈ। ਤੇ ਬਈ ਇਹਨੂੰ ਪਾਉਣੇ ਕੀ ਆ, ਸਾਂਭਦੇ ਕੀ ਇਹਨਾਂ ਨੂੰ, ਮੰਨ ਲਓ ਫੀਡ ਵਗੈਰਾ ਜਾਂ ਕੋਈ?
ਬਾਈ ਕੋਈ ਨਹੀਂ, ਅਸੀਂ ਤਾਂ ਚਾਰ ਹੀ ਪਾਉਣੇ ਹੈਗੇ, ਤੇ ਹੁਣ ਸਿਆਲ ਸਿਆਲ ਪਾਉਣੇ ਹੈਗੇ ਇਹਦਾ ਮੂੰਗਫਲੀ ਦਾ ਨੀਰਾ।
ਹੂੰ, ਮੂੰਗਫਲੀ ਦਾ।
ਹਾਂ, ਨਾਲ ਇੱਕ ਟਾਈਮ ਮੂੰਗਫਲੀ ਦਾ ਤੇ ਚਾਰ। ਸਪੈਸ਼ਲ ਨਹੀਂ ਕੋਈ ਵੀ ਲਿਆਂਦਾ ਆਪਾਂ ਵੀ ਸਪੈਸ਼ਲ ਫੀਡ ਪਾਉਣਾ, ਪਸ਼ੂਆਂ ਨੂੰ ਪਾਉਣੇ ਜਿਹੜੀ ਫੀਡ ਉਹੀ ਤੜਕੇ ਵੇਲੇ ਬਸ ਨਾਲ ਇਹਨਾਂ ਨੂੰ ਪਾ ਦਈਦੀ ਹੈਗੀ, ਆਪਦੇ ਘਰ ਦੀ ਬਣਾਉਣੇ ਆ ਫੀਡ।
ਠੀਕ ਹੈ ਬਈ, 25-30 ਕਿੱਲੇ ਆਪਦਾ ਵਾਹਣ ਬਹੁਤ ਹੋ ਜਾਂਦਾ ਹਨਾ, ਮੰਨ ਲਓ ਪਿੰਡ 'ਚ ਥੋੜਾ ਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਬੱਕਰੀਆਂ ਰੱਖੀਆਂ ਉਦੋਂ ਤੁਹਾਡੇ ਜਿਹੜੇ ਨਾਲ ਰਹਿੰਦੇ ਬੰਦੇ ਜਾਂ ਰਿਸ਼ਤੇਦਾਰਾਂ ਨੇ ਨਹੀਂ ਆਖਿਆ ਯਾਰ ਬਈ ਬੱਕਰੀਆਂ ਕਾਹਤੋਂ ਰੱਖੀ ਬੈਠੇ ਤਾਂ ਯਾਰ?
ਬਾਈ
ਉਦੋਂ ਤਾਂ ਮਾੜਾ ਬਹੁਤ ਮੰਨਦੇ ਸੀ 2017 'ਚ।
ਬਾਈ ਕਹਿੰਦੇ ਸੀ, ਬਥੇਰਾ ਕਹਿੰਦੇ ਸੀਗੇ, ਹੁਣ ਵੀ ਕਹਿੰਦੇ ਹੈਗੇ।
ਹਾਂ, ਠੀਕ ਹੈ।
ਨਹੀਂ, ਅਗਲੇ ਨੂੰ ਸ਼ੌਂਕ ਆ ਬਸ ਇਹ, ਜਿਵੇਂ ਕਿਸੇ ਨੂੰ ਆਪਣਾ ਰਿਸ਼ਤੇਦਾਰ ਆ, ਪ੍ਰਾਹੁਣਾ ਹੀ ਆਪਣਾ ਕੋਟ ਫੱਤੇ ਤੋਂ ਉਹ ਰੱਖੇ ਬੜਾ।
ਹਾਂਜੀ,
ਪਹਿਲਾਂ ਅਸੀਂ ਗਾਲਾਂ ਉਹਨੂੰ ਆਪ ਕੱਢਦੇ ਸੀਗੇ ਵੀ ਯਾਰ ਕਿੱਥੋਂ ਇਹ ਕੰਮ ਤੋਰਿਆ ਉਹਨੇ, ਮੁੜ ਕੇ ਤੋਂ ਆਪ ਲਿਆਂਦੀਆਂ, ਹੁਣ ਐਂ ਲੱਗਦਾ ਵੀ ਯਾਰ ਚੀਜ਼ ਹੀ ਵਧੀਆ ਸੀ ਇਹ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਤੇ ਕਿੰਨੇ ਨਾਗ ਆ ਹੁਣ ਬਈ ਸਾਰੇ ਆਪਣੇ ਕੋਲੇ?
ਇਹ ਬਈ ਮੈਂ ਕਿਹਾ 9 ਨਾਗ ਤਾਂ ਵੱਡੇ ਹੈਗੇ ਤੇ ਕੁਛ ਆ ਛੋਟੇ 16 17 ਨਾਗ ਆ ਸਾਰੇ।
ਠੀਕ ਹੈ, ਠੀਕ ਹੈ। ਬੱਕਰੇ ਦਾ ਰਿਜ਼ਲਟ ਵਧੀਆ। ਪੱਠਾਂ ਇਹਦੀਆਂ ਹੀ ਆ ਜਿਹੜੀ ਚਿੱਟੇ ਮੂੰਹ ਵਾਲੀ ਖੜੀ ਆ?
ਹਾਂ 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 ਹਾਂ, ਇਸੇ ਦੀਆਂ ਹੀ ਆ ਬਾਈ।
ਠੀਕ ਹੈ। ਲੈ ਬਾਈ ਦੋਸਤੋ ਰਿਜ਼ਲਟ ਵੀ। ਤੇ ਹੁਣ ਬਾਈ ਇਹ ਬੱਕਰੀਆਂ ਸਾਰੀਆਂ ਤੁਸੀਂ ਸੇਲ ਕਰੀ ਜਾਂਦੇ ਹੋ, ਤੇ ਇਹਦਾ ਕੀ ਕਾਰਨ ਆ ਬਾਈ?
ਹਾਂਜੀ ਬਾਈ, ਇਹਦਾ ਕਾਰਨ ਤਾਂ ਐ ਵੀ ਸਾਡੇ ਮਾਤਾ ਜੀ ਵੀ ਬਾਹਰ ਚੱਲੇ ਹੈਗੇ, ਇਹਨਾਂ ਦਾ ਕਰਕੇ ਹੀ ਆ।
ਹਾਂਜੀ,
ਫਿਰ ਘਰੇ ਅੱਗੇ ਮਾੜਾ ਮਾੜਾ ਦੇਖਭਾਲ ਇਹੀ ਕਰਦੇ ਸੀਗੇ।
ਠੀਕ ਹੈ,
ਹਾਂ, ਘਰ ਫਿਰ ਡੈਡੀ ਢਿੱਲਾ ਗਾ, ਘਰੇ ਇਹਨਾਂ ਦਾ ਮਾਲ ਸਾਂਭਣਾ ਨੀਗਾ।
ਠੀਕ ਹੈ।
ਹਾਂ, ਤਾਂ ਕਰਕੇ ਫਿਰ ਇਹਨਾਂ ਨੂੰ ਬਕਾਊ ਕਰ ਲਿਆ ਸੀ।
ਤੁਸੀਂ ਉਧਰ ਵਾਹਣ ਮੰਨੀ ਰਹਿ ਜਾਂਦੇ ਹੋ।
ਹਾਂ, ਉਧਰ ਆਏ ਨੇ।
ਠੀਕ ਹੈ, ਤੇ
ਸਾਡਾ ਵੀ ਲੱਗਿਆ ਪਿਆ, ਇਹ ਨਹੀਂ ਪਤਾ ਵੀ ਸਾਡੇ ਵੀ ਕੋਈ ਜੁਗਾੜ ਬਣ ਗਿਆ ਤਾਂ ਜਾ ਹੀ ਵੜ ਗਏ।
ਠੀਕ ਹੈ, ਬਾਹਰ ਜਾਣਾ ਹਨਾ।
ਹਾਂ ਹਾਂ ਹਾਂ।
ਤੇ ਆਹ ਬਾਈ ਦੋਸਤੋ ਨਾਗ ਵੇਖ ਲਓ, 9 ਵੱਡੇ ਆ ਤੇ ਦੂਜਾ ਪੱਠਾਂ ਪੁੱਠਾਂ ਛੋਟੀਆਂ ਕਿੰਨੀਆਂ ਜਿਵੇਂ ਵਿੱਚ ਆ ਫਿਰਦੀਆਂ?
ਪੰਜ ਆ ਜੀ, ਪੰਜ ਆ ਜੀ, ਪੰਜ।
5-6 ਨਾਗ ਛੋਟੇ ਆ ਤੇ 9 ਵੱਡੇ ਆ, ਇੱਕ ਬੱਕਰਾ ਹਨਾ ਜੀ।
ਹਾਂ ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਛੋਟਾ ਬੱਚਾ ਲਈ ਚੱਕ ਕੇ ਉਸ ਅੰਦਰੋਂ ਜਿਹੜਾ ਹੁਣ ਸੂਈ ਆ।
ਬਾਕੀ ਬਈ ਦੋ ਬੱਕਰੀਆਂ ਸੂਈਆਂ, ਬਾਈ ਕਹਿੰਦਾ ਇਹਨਾਂ ਚੋਂ ਬੱਚੇ ਬਹੁਤ ਸੋਹਣੇ, ਤਿੰਨ ਸੂਪੀਆਂ।
ਤਿੰਨ ਤਿੰਨ ਸੂਪੀਆਂ ਜੀ। ਹਾਂ,
ਤੇ ਆਹ ਦੇਖ ਲਓ ਕੱਲਾ ਕੱਲਾ ਨਾਗ ਤੁਹਾਨੂੰ, ਬਾਕੀ ਸ਼ਾਰਟ ਵੀ ਲਾ ਦਿਆਂਗੇ ਹਨਾ। ਤੇ ਬਾਈ ਨੇ ਪੂਰੀਆਂ ਸ਼ੌਂਕ ਨਾਲ ਰੱਖੀਆਂ, ਪੂਰੇ ਰਾਜੀ ਜਾਨਵਰ ਆ ਤੇ ਪੂਰੇ ਦੁੱਧ ਵਾਲੇ ਜਾਨਵਰ ਆ। ਆਹ ਦੇਖੋ ਲੇਵੇ ਚੱਡੇ ਦੀਆਂ ਪੂਰੀਆਂ ਚੰਗੀਆਂ ਜਿਹੜੀਆਂ ਪੁਰਾਣੀਆਂ ਬੱਕਰੀਆਂ ਬਲੱਡ ਲਾਈਨ ਬਾਈ ਸਾਂਭੀ ਬੈਠਾ। ਤੇ ਆਹ ਦੇਖੋ ਬੱਕਰੀਆਂ ਜਿਹੜੀਆਂ ਸੂਈਆਂ,
ਆ ਬੱਚਾ ਦਿਖਾ ਦੇ।
ਨੇੜੇ ਲਿਆਓ ਮਾੜਾ ਜਿਹਾ। ਆਹ ਦੇਖੋ ਪੂਰੇ ਹੈਵੀ ਬੱਕਰੇ ਬੱਚੇ ਹੈਗੇ ਆ, 4 ਬੱਚੇ ਉਧਰ, ਉਹ ਵੀ ਆਪਾਂ ਸ਼ਾਰਟ ਲਾ ਦਿਆਂਗੇ। ਤੇ ਇਹਨਾਂ ਦਾ ਜੀ ਰੇਟ ਕੀ ਕਰਦੇ ਹੋ, ਮੁੱਲ ਕੀ ਕਰਦੇ ਹੋ, ਇਕੱਠੀਆਂ ਦੇਣੀਆਂ ਕਿ ਕੋਈ ਜੇ ਇੱਕ ਅੱਧੀ ਵੀ ਭਰਾ ਰੱਖਣ ਵਾਸਤੇ?
ਨਹੀਂ, ਇੱਕ ਇੱਕ ਵੀ ਦੇ ਦਿਆਂਗੇ ਬਾਈ ਜੀ ਤੇ ਇਕੱਠੀਆਂ ਵੀ ਦੇ ਦਿਆਂਗੇ ਆਪਾਂ।
ਠੀਕ ਹੈ। ਤੇ ਮੁੱਲ ਵਾੜੀ ਬਈ ਕੀ ਕਰਦੇ ਹੋ ਇਹਨਾਂ ਦਾ?
ਬਾਈ ਹਜੇ ਕੋਈ ਮਿਸਿਆ ਨਹੀਂ ਉਹ ਮੁੱਲ ਵਾੜੀ ਤਾਂ, ਬਸ ਮੌਕੇ ਦਾ ਹੀ ਹੈ ਜਿਵੇਂ ਕੋਈ ਹੋ।
ਹਾਂਜੀ। ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈ 94631 56669।
ਹਾਂਜੀ, ਠੀਕ ਹੈ। ਲਓ ਬਾਈ ਜੀ ਕਾਲ ਕਰ ਲਓ ਜਿਹੜੇ ਭਰਾ ਨੇ। ਜਾਨਵਰ ਬਾਹਲੇ ਸਸਤੇ ਰੇਟਾਂ ਤੇ ਹੈ ਨਹੀਂ ਗੇ ਤੇ ਜਾਨਵਰ ਚੰਗੇ ਰੇਟ ਤੇ ਮਿਲਣਗੇ ਤੇ ਚੰਗੀਆਂ ਹੀ ਬੱਕਰੀਆਂ ਤੇ ਪੁਰਾਣੀ ਲਾਈਨ ਦੀਆਂ ਬੱਕਰੀਆਂ, ਪੱਠਾਂ ਦਾ ਤਾਂ ਕੋਈ ਮੁੱਲ ਹੀ ਨਹੀਂਗਾ। ਤੇ ਆਹ ਬੱਕਰੀਆਂ ਹੈਗੀਆਂ, ਇਹਨਾਂ ਚੋਂ ਜਿਹੜੀਆਂ ਪੁਰਾਣੀ ਲਿਆਂਦੀਆਂ ਉਹ ਚੋਂ ਹੈਗੀਆਂ ਬੱਕਰੀਆਂ ਕੋਈ?
ਹਾਂ ਬਾਈ, ਇੱਕ ਆਹੀ ਬੱਕਰੀ ਰਹਿ ਗਈ ਇਕੱਲੀ।
ਆਹ ਬੱਕਰੀ ਲਿਆਂਦੀ ਸੀ ਬਾਈ ਨੇ ਤਿੰਨ, ਤੇ ਇਹ ਪਟਿਆਲੇ ਨਾਭੇ ਵਾਲੀ ਸਾਈਡ ਤੋਂ ਆਈਆਂ ਉਧਰ ਮੰਨ ਲਾ।
ਹਾਂ, ਪਹਿਲੋਂ ਪਹਿਲ ਇਹ ਬੱਕਰੀ ਲੈ
ਆਹ ਪੱਠ ਹੁਣ ਸ਼ੇਰੀ ਬਹੁਤ ਸੋਹਣੀ ਆ, ਕਾਲੀ ਬੱਕਰੀ ਵੀ, ਪੂਰੀਆਂ ਹੈਵੀ ਬੱਕਰੀਆਂ ਹੈਗੀਆਂ, ਦੁੱਧ ਵਾਲੀਆਂ ਬੱਕਰੀਆਂ। ਕਿਸੇ ਭਰਾ ਨੇ ਹਨਾ ਫਾਰਮ ਤੇ ਰੱਖਣੀਆਂ, ਘਰੇ ਸਟਾਲ ਫੀਡ ਤੇ ਰੱਖਣੀਆਂ, ਕਿਉਂਕਿ ਆਹ ਵੀ ਹੁਣ ਬਾਈ ਮੱਕੀ ਦਾ ਚਾਰ ਪਾਈ ਜਾਂਦਾ ਹਨਾ, ਤੁਹਾਨੂੰ ਕੋਈ ਇਹ ਤੇ ਤਕਲੀਫ ਵੀ ਹੋਣੀ, ਜਿਵੇਂ ਆਹ ਪੱਠ ਫਿਰਦੀ ਆ, ਆਹ ਪੱਠ ਫਿਰਦੀ ਆ। ਬਹੁਤ ਸੋਹਣੇ ਨਾਗ ਹੈਗੇ ਆ ਤੇ ਵਧੀਆ ਘਰੋਂ ਟਿਕੇ ਟਿਕਾਏ, ਕੋਈ ਬਿਮਾਰੀ ਦਾ ਡਰ ਨਹੀਂਗਾ ਹਨਾ, ਤੇ ਪੂਰੇ ਤੰਦਰੁਸਤ।
ਬਾਈ ਕਦੇ ਅਸੀਂ ਮੈਡੀਸਨ ਹੀ ਨਹੀਂ ਲਵਾਈ ਜਮਾਂ ਹੀ, ਕਦੇ ਵੀ, ਕਦੇ ਡਾਕਟਰ ਨਹੀਂ।
ਅੱਛਾ ਜੀ,
ਜੇ ਕੋਈ ਮਾੜਾ ਮੋਟਾ ਆਹ ਰੇਸ਼ੇ ਰੱਪੇ ਦਾ ਉਹ ਤਾਂ ਅਸੀਂ ਆਪ ਹੀ ਲਾ ਤੇ ਨਹੀਂ ਕਦੇ ਅਸੀਂ ਡਾਕਟਰ ਵੀ ਨਹੀਂ ਸੱਦਿਆ।
ਠੀਕ ਹੈ।
ਭੂਰਾ ਵੀ ਨਹੀਂ ਕਦੇ ਵੀ ਕਿਤੇ ਬਿਮਾਰ ਸ਼ਮਾਰ ਹੋਏ ਪਸ਼ੂ।
ਤੇ ਮੱਕੀ ਦਾ ਚਾਰ ਬਾਈ ਖਾ ਲੈਂਦੀਆਂ ਵਧੀਆ ਇਹ?
ਹਾਂ ਹਾਂ ਬਈ ਹਾਂ, ਮੱਕੀ ਦਾ ਚਾਰ ਸਗਾ ਨਹੀਂ, ਹਰਾ ਨਹੀਂ ਖਾਂਦੀਆਂ, ਮੱਕੀ ਦੇ ਚਾਰ ਵੱਧ ਖਾਂਦੀਆਂ।
ਠੀਕ ਹੈ। ਤੇ ਕਹਿੰਦੇ ਮੱਕੀ ਦਾ ਨੁਕਸਾਨ ਕਰਦਾ ਚਾਰ, ਤੇ ਤੁਹਾਨੂੰ ਕੋਈ ਤਕਲੀਫ ਆਈ ਹੈ ਇਹ 'ਚ?
ਨਹੀਂ ਬਾਈ, ਸਾਨੂੰ ਕੋਈ ਤਕਲੀਫ ਨਹੀਂ, ਭੂਰਾ ਵੀ ਸਾਨੂੰ ਅੱਜ ਮੇਰੇ ਖਿਆਲ 5 ਸਾਲ ਹੋ ਗਏ ਸਾਨੂੰ ਚਾਰ ਤੇ ਉਹ ਕਰਿਆ ਨੂੰ, ਕੋਈ ਦਿੱਕਤ ਹੀ ਨਹੀਂ ਸਾਨੂੰ, ਨਾ ਹੀ ਪਸ਼ੂਆਂ ਦੀ ਕੋਈ ਦਿੱਕਤ ਆ, ਨਾ ਹੀ ਇਹਨਾਂ ਦੀ ਆ।
ਠੀਕ ਹੈ, ਠੀਕ ਹੈ ਜੀ,
ਐਵੇਂ ਚਾਰ ਨੂੰ ਬਦਨਾਮ ਕਰ ਦਿੰਦੇ ਆ, ਉਹ ਪਸ਼ੂ ਖੜੇ ਸਾਡੇ ਸਾਰੇ ਗੱਭਣਾ, ਕੱਲ੍ਹ ਹੀ ਚੈੱਕ ਕਰਾਏ ਹੈਗੇ।
ਠੀਕ ਹੈ। ਤੇ ਨਾਲੇ ਥਣਾ ਥੁਣਾ ਦੀ ਕੋਈ ਪ੍ਰੋਬਲਮ ਨਹੀਂ ਜੀ?
ਕੋਈ ਪ੍ਰੋਬਲਮ ਨਹੀਂ ਕਦੇ ਵੀ।
ਆਪਣੀਆਂ ਬੱਕਰੀਆਂ ਸਾਰੀਆਂ ਥਣਾਂ ਦੀਆਂ ਓਕੇ ਜੀ, ਕੋਈ ਘੱਟ ਵੱਧ ਤਾਂ ਨਹੀਂ ਥਣ?
ਹਾਂ, ਸਾਰੀਆਂ ਓਕੇ। ਨਾ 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 ਜੀ, ਕੋਈ ਨਹੀਂ, ਉਹਦੀ ਗਰੰਟੀ ਹੈ ਆਪਣੀ ਸਾਰੀ ਦੀ।
ਠੀਕ ਹੈ, ਠੀਕ ਹੈ ਬਈ। ਬਾਕੀ ਤੁਸੀਂ ਚੈੱਕ ਕਰਕੇ ਲਿਜਾ ਸਕਦੇ ਹੋ ਬੱਕਰੀਆਂ। ਬਾਕੀ ਗੱਭਣ ਹੈਗੀਆਂ ਨਾ ਜੀ, ਸੂਣ ਦੇ ਨੇੜੇ ਜੀ?
ਹਾਂ ਹਾਂ, ਨਹੀਂ ਨਹੀਂ, ਗੱਭਣਾ ਬਾਈ, ਆਹ ਵੀ ਗੱਭਣ ਹੈਗੀ ਕਾਲੀ, ਆਹ ਵੀ ਗੱਭਣਾ, ਉਹ ਪੱਠ ਜਾਂਦੀ, ਉਹ ਵੀ ਗੱਭਣ ਹੈਗੀ।
ਹਾਂਜੀ। ਇਹ ਮੰਨ ਲਓ ਬਈ ਲਾਸਟ ਮਹੀਨੇ 'ਚ ਹੀ ਆ, 4-4 ਮਹੀਨਿਆਂ ਦੀਆਂ ਗੱਭਣ ਹੈਗੀਆਂ ਬੱਕਰੀਆਂ।
ਹਾਂ ਹਾਂ, ਆਹ ਕਾਲੀ ਵੀ ਗੱਭਣ ਹੈਗੀ।
ਤੇ ਮੰਨ ਲਓ ਤੁਹਾਡੇ ਕੋਲ 15-20 ਦਿਨਾਂ 'ਚ ਮਹੀਨੇ 'ਚ ਇਹ ਸੂਆ ਦੇ ਜਾਣਗੀਆਂ ਬੱਕਰੀਆਂ ਹਨਾ। ਤੇ ਵਧੀਆ ਘਰੇਲੂ ਮਾਲ ਹੈਗਾ, ਤੁਸੀਂ ਰੱਖ ਸਕਦੇ ਹੋ। ਤੇ ਬਾਕੀ ਜਿਹੜੇ ਭਰਾ ਕਹਿੰਦੇ ਆ ਨਾ, ਜਿਹੜੇ ਕੋਈ ਇਹ 'ਚੋਂ ਪੈਸਾ ਨਹੀਂ ਬਚਦਾ, ਬਾਈ ਦਾ ਕਹਿੰਦਾ 4 ਲੱਖ ਰੁਪਈਆ ਕਮਾ ਲਿਆ ਤੇ ਸਾਰੇ ਰਿਸ਼ਤੇਦਾਰਾਂ ਨੂੰ ਇੱਕ ਇੱਕ ਅਸੀਂ ਫ੍ਰੀ ਵੀ ਵੰਡੀ, ਕੋਈ ਪੱਠ ਲੈ ਗਿਆ, ਕੋਈ ਬੱਕਰੀ ਲੈ ਗਿਆ। ਤੇ ਆਹ ਛੋਟਾ ਜਿਹਾ ਸ਼ੈੱਡ ਹੈਗਾ, ਕੋਈ ਬਾਹਲੇ ਵੱਡੇ ਸ਼ੈੱਡ ਪਾ ਕੇ ਵੀ ਤੁਸੀਂ ਐਂ ਨਹੀਂ ਹੁੰਦਾ ਬਈ ਹਨਾ। ਤੇ ਇਹ ਸਾਰਾ ਮੈਨੂੰ ਪਤਾ ਬਈ 3-4 ਮਰਲੇ ਥਾਂ ਹੋਊਗਾ ਹਨਾ।
ਮਸਾਂ ਹੀ ਮਸਾਂ ਹੀ ਬਾਈ, ਸ਼ੌਂਕ ਨਾਲ ਹੀ ਰੱਖਾਂ ਸੀ ਆਪਾਂ, ਕੋਈ ਇਹ ਨਹੀਂ ਮਜਬੂਰੀ 'ਚ ਰੱਖਾਂ ਸੀ, ਸਾਰਾ ਸ਼ੌਂਕ ਤੋਂ ਹੀ ਗਾਹਾਂ ਕਲਾ ਬਣ ਜਾਂਦੀ ਹੈਗੀ।
ਠੀਕ ਹੈ, ਤਿੰਨ। ਹਾਂਜੀ। ਤੇ ਬਾਕੀ ਬਾਈ ਨੇ ਹੁਣ ਬਾਹਰ ਜਾਣ ਕਰਕੇ ਤੇ ਉਧਰੋਂ ਪਸ਼ੂ ਵੀ ਘਟਾਉਣੇ ਆ ਤੇ ਇਧਰੋਂ ਬੱਕਰੀਆਂ ਵੀ। ਤੇ ਬਾਕੀ ਰੇਟ ਬਾਈ ਚੰਗੇ ਰੇਟ 'ਚ ਮਿਲਣਗੀਆਂ, ਇਹ ਐਂ ਨਹੀਂਗਾ ਕੋਈ ਜਮਾਂ ਜਿਹੜਾ ਮੰਡੀਆਂ ਵਾਲਾ ਰੇਟ ਨਹੀਂ ਮਿਲਣਾ। ਤੇ ਜਾਨਵਰ ਪੂਰੇ ਹੁਣ ਕਿਉਂਕਿ ਥੋੜ੍ਹੀ ਵੀਡੀਓ ਤਾਂ ਨਹੀਂ ਇਹਨਾਂ ਦੀ ਬਣ ਰਹੀ, ਠੰਡ ਮੰਨਦੇ ਆ ਜਾਨਵਰ ਹਨਾ। ਤੇ ਆਪਾਂ ਸੁਬਾਹ ਸੁਬਾਹ ਆਏ ਆ, ਹਜੇ ਮੰਨ ਲਓ ਖਾਲੀ ਪੇਟ ਹੀ ਆ, ਹੁਣ ਬਾਈਆਂ ਨੇ ਆਹ ਪਾਇਆ ਹੈਗਾ ਤੇ ਸ਼ਾਮ ਨੂੰ ਪਾਉਂਦੇ ਹੋਰ ਵੀ ਜਾਨਵਰ ਰਾਜੀ ਲੱਗਣੇ ਸੀਗੇ।
ਔਰ ਇਹਨੂੰ ਕਰ ਇੱਧਰ ਨੂੰ ਚਕਾ ਛਾਲ
ਤੇ ਜਿਵੇਂ ਨਾਰਮਲ ਵੀਡੀਓ ਬਣਾਈ ਆ ਆਪਾਂ, ਕੋਈ ਉਹ 'ਚ ਹੈ ਨਹੀਂਗਾ। ਤੇ ਪਿੰਡ ਦਾ ਐਡਰੈਸ ਫੇਰ ਦੱਸ ਦਿਓ, ਕਿਹੜੀ ਰੋਡ ਰਾੜ ਤੇ ਪੈਂਦਾ ਜੀ?
ਬਈ। ਪਿੰਡ ਆ ਹਰਾਏਪੁਰ ਤਿੰਨ ਕੁਣੀ, ਗੋਨਿਆਣਾ ਮੰਡੀ ਦੇ ਨਾਲ ਹੈਗੀ, ਗੋਨਿਆਣੇ ਤੋਂ ਫਰੀਦਕੋਟ ਰੋਡ ਦੇ ਉੱਪਰ ਹੈ ਤੇ ਜ਼ਿਲ੍ਹਾ ਬਠਿੰਡਾ ਗਾ, ਤਹਿਸੀਲ ਗੋਨਿਆਣਾ ਮੰਡੀ ਹੈ।
ਠੀਕ ਹੈ। ਫੋਨ ਨੰਬਰ ਬੋਲ ਦਿਓ ਜੀ।
9463155669।
ਠੀਕ ਹੈ ਜੀ,
ਅਮਰਗੜ੍ਹ ਵਾਲਾ ਰਾਹ ਦੇ ਉੱਤੇ ਘਰ ਆ ਆਪਣਾ ਹਰਾਏਪੁਰ ਚ ਆ ਕੇ।
ਠੀਕ ਹੈ ਜੀ, ਧੰਨਵਾਦ।
ਹਾਂ, ਉਜਾਗਰ ਸਿੰਘ ਕੀ।